ਸਤਿ ਸ਼੍ਰੀ ਅਕਾਲ ਜੀ, welcome to Edu Punjab. Edu Punjab ਦੇ YouTube channel ਉੱਪਰ ਤੁਹਾਡਾ ਸਵਾਗਤ ਹੈ। ਅੱਜ ਦਾ ਆਪਣਾ ਟੌਪਿਕ ਹੈ ਜੀ ਬਾਬਾ ਬਲਵੰਤ। ਇਹ ਕਲਾਸ punjabi master cadre ਤੋਂ ਇਲਾਵਾ punjabi lecturer ਅਤੇ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਲਈ ਜ਼ਰੂਰੀ punjabi paper a ਲਈ ਵੀ ਖਾਸ ਰਹੇਗੀ। ਹਾਂਜੀ, ਇਹ ਬਾਬਾ ਬਲਵੰਤ ਨਾਲ ਸੰਬੰਧਿਤ ਕਲਾਸ ਹੈ ਜੀ ਅੱਜ ਦੀ, ਜਿਸ ਦੇ ਕੁੱਲ 40 MCQs ਨੇ। ਇਹ ਆਪਣੀ ਹੁਣ ਤੱਕ ਦੀ punjabi master cadre ਨਾਲ ਸੰਬੰਧਿਤ 10ਵੀਂ ਕਲਾਸ ਹੈ ਜੀ। ਬਾਕੀ ਦੀਆਂ 9 ਕਲਾਸਾਂ ਤੁਸੀਂ punjabi master cadre ਨਾਲ ਸੰਬੰਧਿਤ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ ਜੀ। YouTube ਉੱਪਰ ਇੱਕ ਪਲੇਲਿਸਟ ਬਣੀ ਹੋਈ ਹੈ punjabi master cadre ਅਤੇ lecturer, ਉਸ ਉੱਪਰ ਤੁਹਾਨੂੰ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਕਲਾਸ। ਹਾਂਜੀ, ਪ੍ਰਸ਼ਨ ਨੰਬਰ 1, ਬਾਬਾ ਬਲਵੰਤ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਆਪਸ਼ਨ ਹੈ ਜੀ 21 ਅਗਸਤ 1915, ਨੇਸਟਾ ਅੰਮ੍ਰਿਤਸਰ, ਬੀ 20 ਜਨਵਰੀ 1915, ਨੇਸਟਾ ਅੰਮ੍ਰਿਤਸਰ, ਸੀ 21 ਅਗਸਤ 1915, ਘਗਰੋਟ ਰਾਵਲਪਿੰਡੀ, ਡੀ 20 ਜਨਵਰੀ 1915, ਘਗਰੋਟ ਰਾਵਲਪਿੰਡੀ। ਹਾਂਜੀ, ਸਹੀ ਆਨਸਰ ਚੂਜ਼ ਕਰੋ। ਬਾਬਾ ਬਲਵੰਤ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਹਾਂਜੀ, ਸਹੀ ਆਨਸਰ 21 ਅਗਸਤ 1915, ਨੇਸਟਾ ਅੰਮ੍ਰਿਤਸਰ ਵਿਖੇ ਬਾਬਾ ਬਲਵੰਤ ਦਾ ਜਨਮ ਹੋਇਆ ਸੀ। ਪ੍ਰਸ਼ਨ ਨੰਬਰ 2, ਬਾਬਾ ਬਲਵੰਤ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਆਪਸ਼ਨ ਨੇ A Raj Kaur Gurcharan Singh, B Gian Devi Dinanath, C Shanti Devi Deen Dayal, D Hukmi Devi Bishan Singh. ਹਾਂਜੀ, ਪ੍ਰਸ਼ਨ ਨੰਬਰ 2 ਦਾ ਆਨਸਰ ਜ਼ਰੂਰ ਦਿਓ ਕਮੈਂਟ ਬਾਕਸ ਵਿੱਚ। ਬਾਬਾ ਬਲਵੰਤ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਹਾਂਜੀ, ਸਹੀ ਆਨਸਰ ਆ ਗਿਆਨ ਦੇਵੀ ਉਹਨਾਂ ਦੇ ਮਾਤਾ ਤੇ ਦੀਨਾਨਾਥ ਉਹਨਾਂ ਦੇ ਪਿਤਾ ਸਨ। ਦੀਨਾਨਾਥ ਹਕੀਮ ਦਾ ਕੰਮ ਕਰਦੇ ਸਨ। ਪ੍ਰਸ਼ਨ ਨੰਬਰ 3, ਬਾਬਾ ਬਲਵੰਤ ਨੂੰ ਪਹਿਲਾਂ ਕਿਸ ਨਾਮ ਨਾਲ ਬੁਲਾਇਆ ਜਾਂਦਾ ਸੀ? ਆਪਸ਼ਨ ਨੇ A Baba, B Mangal Charan, C Mangal Sen, D Mangal Singh. ਹਾਂਜੀ, ਬਾਬਾ ਬਲਵੰਤ ਨੂੰ ਪਹਿਲਾਂ ਕਿਸ ਨਾਮ ਨਾਲ ਬੁਲਾਇਆ ਜਾਂਦਾ ਸੀ? ਆਨਸਰ ਜ਼ਰੂਰ ਦਿਆ ਕਰੋ ਜੀ ਕਮੈਂਟ ਬਾਕਸ ਵਿੱਚ। ਹਾਂਜੀ, ਸਹੀ ਆਨਸਰ ਹੈ ਮੰਗਲ ਸੈਨ ਨਾਮ ਨਾਲ ਬੁਲਾਇਆ ਜਾਂਦਾ ਸੀ। ਪ੍ਰਸ਼ਨ ਨੰਬਰ 4, ਬਾਬਾ ਬਲਵੰਤ ਦਾ ਅਸਲੀ ਨਾਮ ਕੀ ਸੀ? ਆਪਸ਼ਨ ਨੇ A Balwant Das, B Balwant Ram, C Balwant Rai, D Baba Balwant.
ਰਿਪੀਟ ਕਰਦੇ ਹਾਂ, ਬਾਵਾ ਬਲਵੰਤ ਦਾ ਅਸਲੀ ਨਾਮ ਕੀ ਸੀ? A Balwant Das, B Balwant Ram, C Balwant Rai, D Bawa Balwant. ਹਾਂਜੀ, ਬਲਵੰਤ ਰਾਏ ਸੀ ਉਹਨਾਂ ਦਾ ਅਸਲੀ ਨਾਮ ਤੇ ਬਚਪਨ ਦਾ ਨਾਮ ਉਹਨਾਂ ਦਾ ਮੰਗਲ ਸਿੰਘ ਸੀ। ਪ੍ਰਸ਼ਨ ਨੰਬਰ 5 ਵੱਲ ਵਧਦੇ ਹਾਂ ਜੀ। ਬਾਵਾ ਬਲਵੰਤ ਕਿਸ ਦੌਰ ਦਾ ਕਵੀ ਹੈ? ਏ ਪਹਿਲੇ ਦੌਰ ਦਾ, ਬੀ ਦੂਜੇ ਦਾ, ਸੀ ਤੀਜੇ ਦਾ, ਡੀ ਚੌਥੇ ਦੌਰ ਦਾ। ਹਾਂਜੀ, ਬਾਵਾ ਬਲਵੰਤ ਕਿਸ ਦੌਰ ਦਾ ਕਵੀ ਹੈ? ਪਹਿਲੇ, ਦੂਜੇ, ਤੀਜੇ ਜਾਂ ਚੌਥੇ ਦਾ? ਸਹੀ ਆਨਸਰ ਹੈ ਜੀ ਦੂਜੇ ਦੌਰ ਦਾ ਕਵੀ ਹੈ। ਪ੍ਰਸ਼ਨ ਨੰਬਰ 6 ਵੱਲ ਵਧਦੇ ਹਾਂ ਜੀ। ਬਾਵਾ ਬਲਵੰਤ ਦੀ ਮਾਤਾ ਆਪ ਨੂੰ ਕਿਸ ਨਾਮ ਨਾਲ ਬੁਲਾਉਂਦੀ ਸੀ? ਹਾਂਜੀ, ਮਾਤਾ ਆਪ ਨੂੰ ਕਿਸ ਨਾਮ ਨਾਲ ਬੁਲਾਉਂਦੀ ਸੀ? A Balwant Rai, B Balwant Das, C Balwant Singh, D Kura Mal. ਹਾਂਜੀ, ਪ੍ਰਸ਼ਨ ਨੰਬਰ 6 ਦਾ ਆਨਸਰ ਬਾਵਾ ਬਲਵੰਤ ਦੀ ਮਾਤਾ ਆਪ ਨੂੰ ਕਿਸ ਨਾਮ ਨਾਲ ਬੁਲਾਉਂਦੀ ਸੀ? ਸਹੀ ਆਨਸਰ ਹੈ ਜੀ ਕੂੜਾ ਮੱਲ। ਪ੍ਰਸ਼ਨ ਨੰਬਰ 7 ਜੀ, ਬਾਵਾ ਬਲਵੰਤ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਏ ਬੰਦਰਗਾਹ, ਬੀ ਮਹਾਨਾਚ, ਸੀ ਸ਼ੇਰੇ ਹਿੰਦ, ਡੀ ਸੁਗੰਧ ਸਮੀਰ। ਹਾਂਜੀ, ਰਿਪੀਟ ਕਰਦੇ ਹਾਂ, ਬਾਵਾ ਬਲਵੰਤ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਏ ਬੰਦਰਗਾਹ, ਬੀ ਮਹਾਨਾਚ, ਸੀ ਸ਼ੇਰੇ ਹਿੰਦ, ਡੀ ਸੁਗੰਧ ਸ਼ਮੀਰ। ਹਾਂਜੀ, ਸਹੀ ਆਨਸਰ ਹੈ ਸ਼ੇਰੇ ਹਿੰਦ ਪਹਿਲਾ ਕਾਵਿ ਸੰਗ੍ਰਹਿ ਸੀ ਜੋ ਕਿ ਉਰਦੂ ਵਿੱਚ ਲਿਖੀ ਗਈ ਸੀ। ਪੰਜਾਬੀ ਨਾਲ ਸੰਬੰਧਿਤ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਅੱਗੇ ਆਵੇਗਾ ਤੁਹਾਨੂੰ। ਪ੍ਰਸ਼ਨ ਨੰਬਰ 8 ਜੀ, ਬਾਵਾ ਬਲਵੰਤ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਸੀ? ਏ ਬੰਦਰਗਾਹ, ਬੀ ਮਹਾਨਾਚ, ਸੀ ਸ਼ੇਰ ਹਿੰਦ, ਡੀ ਸੁਗੰਧ ਸ਼ਮੀਰ। ਹਾਂਜੀ, ਬਾਵਾ ਬਲਵੰਤ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਸੀ? ਬੰਦਰਗਾਹ, ਮਹਾਨਾਚ, ਸ਼ੇਰ ਹਿੰਦ ਜਾਂ ਸੁਗੰਧ ਸ਼ਮੀਰ? ਹਾਂਜੀ, ਸਹੀ ਆਨਸਰ ਸੁਗੰਧ ਸ਼ਮੀਰ, ਜੋ 1959 ਵਿੱਚ ਪ੍ਰਕਾਸ਼ਿਤ ਹੋਇਆ ਸੀ ਜੀ। ਇਹ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਸੀ। ਪ੍ਰਸ਼ਨ ਨੰਬਰ 9 ਵੱਲ ਵਧਦੇ ਹਾਂ ਜੀ। ਬਾਵਾ ਬਲਵੰਤ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਆਪਸ਼ਨ ਨੇ ਏ ਬੰਦਰਗਾਹ, ਬੀ ਮਹਾਨਾਚ, ਸੀ ਸ਼ੇਰੇ ਹਿੰਦ, ਡੀ ਸੁਗੰਧ ਸ਼ਮੀਰ। ਇਹ ਬੰਦਰਗਾਹ 1951 ਵਿੱਚ ਪ੍ਰਕਾਸ਼ਿਤ ਹੋਈ ਸੀ ਉਹਨਾਂ ਦੀ, ਮਹਾਨਾਚ 1941 ਤੇ ਸੁਗੰਧ ਸ਼ਮੀਰ 1959 ਵਿੱਚ।
ਆਨਸਰ ਦਿਓ, ਬਾਵਾ ਬਲਵੰਤ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਸਹੀ ਆਨਸਰ ਹੈ ਬੰਦਰਗਾਹ, 1951। ਪ੍ਰਸ਼ਨ ਨੰਬਰ 10 ਜੀ, ਸੌਰੀ, ਹਾਂਜੀ, ਆਨਸਰ ਦੇਖ ਲਿਆ। ਬਾਵਾ ਬਲਵੰਤ ਕਿਸ ਤੋਂ ਪ੍ਰਭਾਵਿਤ ਸਨ? ਸਹੀ ਆਨਸਰ ਹੈ ਰਵਿੰਦਰਨਾਥ ਟੈਗੋਰ ਤੋਂ ਪ੍ਰਭਾਵਿਤ ਸਨ। ਪ੍ਰਸ਼ਨ ਨੰਬਰ 11 ਵੱਲ ਵਧਦੇ ਹਾਂ ਜੀ। ਬਾਵਾ ਬਲਵੰਤ ਦੀ ਕਿਸ ਪੁਸਤਕ ਨੂੰ ਅੰਗਰੇਜ਼ਾਂ ਨੇ ਜ਼ਬਤ ਕੀਤਾ? ਹਾਂਜੀ, ਕਿਸ ਪੁਸਤਕ ਨੂੰ ਅੰਗਰੇਜ਼ਾਂ ਨੇ ਜ਼ਬਤ ਕੀਤਾ ਸੀ? ਆਪਸ਼ਨ ਨੇ ਏ ਬੰਦਰਗਾਹ, ਬੀ ਸੁਗੰਧ ਸ਼ਮੀਰ, ਸੀ ਅਮਰ ਗੀਤ, ਡੀ ਸ਼ੇਰੇ ਹਿੰਦ। ਰਿਪੀਟ ਕਰਦੇ ਹਾਂ, ਬਾਬਾ ਬਲਵੰਤ ਦੀ ਕਿਸ ਪੁਸਤਕ ਨੂੰ ਅੰਗਰੇਜ਼ਾਂ ਨੇ ਜ਼ਬਤ ਕੀਤਾ ਸੀ? ਹਾਂਜੀ, ਸ਼ੇਰੇ ਹਿੰਦ ਨੂੰ। ਪ੍ਰਸ਼ਨ ਨੰਬਰ 12 ਵੱਲ ਵਧਦੇ ਹਾਂ ਜੀ। ਬਾਬਾ ਬਲਵੰਤ ਕਿਸ ਤਰ੍ਹਾਂ ਦਾ ਕਵੀ ਸੀ? ਆਪਸ਼ਨ ਨੇ ਏ ਰੋਮਾਂਸਵਾਦੀ, ਬੀ ਜੁਝਾਰਵਾਦੀ, ਸੀ ਅਸਤਿਤਵਵਾਦੀ, ਡੀ ਬੌਧਿਕ ਰਹੱਸਵਾਦੀ। ਹਾਂਜੀ, ਬਾਬਾ ਬਲਵੰਤ ਕਿਸ ਤਰ੍ਹਾਂ ਦਾ ਕਵੀ ਸੀ? ਰੋਮਾਂਸਵਾਦੀ, ਜੁਝਾਰਵਾਦੀ, ਅਸਤਿਤਵਵਾਦੀ, ਬੌਧਿਕ ਰਹੱਸਵਾਦੀ। ਹਾਂਜੀ, ਸਹੀ ਆਨਸਰ ਬੌਧਿਕ ਰਹੱਸਵਾਦੀ ਸੀ ਅਤੇ ਆਧੁਨਿਕ ਪ੍ਰਗਤੀਵਾਦੀ ਵੀ ਸਨ। ਪ੍ਰਸ਼ਨ ਨੰਬਰ 13 ਜੀ, ਮਹਾਨਾਚ ਕਾਵਿ ਸੰਗ੍ਰਹਿ ਦਾ ਮੁੱਖ ਬੰਦ ਕਿਸ ਨੇ ਲਿਖਿਆ? ਆਪਸ਼ਨ ਹੈ A Charan Singh, B Mohan Singh, C M Abdul Rahman Chughtai, D Piara Singh Sahrai. ਹਾਂਜੀ, ਮਹਾਨਾਚ ਕਾਵਿ ਸੰਗ੍ਰਹਿ ਦਾ ਮੁੱਖ ਬੰਦ ਕਿਸ ਨੇ ਲਿਖਿਆ ਸੀ? ਐਮ ਅਬਦੁਲ ਰਹਿਮਾਨ ਚੁਗਤਾਈ ਨੇ ਮੁੱਖ ਬੰਦ ਲਿਖਿਆ ਸੀ ਮਹਾਨਾਚ ਕਾਵਿ ਸੰਗ੍ਰਹਿ ਦਾ। ਪ੍ਰਸ਼ਨ ਨੰਬਰ 14 ਜੀ, ਬਾਬਾ ਬਲਵੰਤ ਦੀ ਮੌਤ ਕਿਵੇਂ ਹੋਈ? ਆਪਸ਼ਨ ਨੇ ਏ ਟੀਬੀ ਨਾਲ, ਬੀ ਲੂੰ ਲੱਗਣ ਨਾਲ, ਸੀ ਦਿਲ ਦਾ ਦੌਰਾ ਪੈਣ ਨਾਲ, ਡੀ ਕੈਂਸਰ ਨਾਲ। ਹਾਂਜੀ, ਇੱਕ ਹੋਰ ਨੋਟ ਕਰ ਲਓ ਕਿ ਬਾਬਾ ਬਲਵੰਤ ਨੇ ਸਕੂਲੀ ਵਿੱਦਿਆ ਪ੍ਰਾਪਤ ਕਰਨ ਦਾ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਸੀ, ਪਰ ਫਿਰ ਵੀ ਉਹਨਾਂ ਨੂੰ ਕਈ ਭਾਸ਼ਾਵਾਂ ਦਾ ਗਿਆਨ ਸੀ, ਜਿਵੇਂ ਸੰਸਕ੍ਰਿਤ, ਹਿੰਦੀ, ਉਰਦੂ ਅਤੇ ਫਾਰਸੀ। ਹਾਂਜੀ, 14 ਦਾ ਆਨਸਰ ਦਿਓ ਜੀ, ਬਾਬਾ ਬਲਵੰਤ ਦੀ ਮੌਤ ਕਿਵੇਂ ਹੋਈ ਸੀ? ਟੀਬੀ ਨਾਲ, ਲੂੰ ਲੱਗਣ ਨਾਲ, ਦਿਲ ਦਾ ਦੌਰਾ ਪੈਣ ਨਾਲ, ਕੈਂਸਰ ਨਾਲ। ਹਾਂਜੀ, ਸਹੀ ਆਨਸਰ ਲੂੰ ਲੱਗਣ ਨਾਲ। ਪ੍ਰਸ਼ਨ ਨੰਬਰ 15 ਜੀ, ਬਾਬਾ ਬਲਵੰਤ ਦੀ ਵਾਰਤਕ ਰਚਨਾ ਕਿਹੜੀ ਹੈ? ਏ ਬੰਦਰਗਾਹ, ਬੀ ਸੁਗੰਧ ਸ਼ਮੀਰ, ਸੀ ਅਮਰ ਗੀਤ, ਡੀ ਕਿਸ ਕਿਸ ਤਰ੍ਹਾਂ ਦੇ ਨਾਚ। ਹਾਂਜੀ, ਬਾਬਾ ਬਲਵੰਤ ਦੀ ਵਾਰਤਕ ਰਚਨਾ ਕਿਹੜੀ ਹੈ? ਬੰਦਰਗਾਹ, ਸੁਗੰਧ ਸ਼ਮੀਰ, ਅਮਰ ਗੀਤ ਜਾਂ ਕਿਸ ਕਿਸ ਤਰ੍ਹਾਂ ਦੇ ਨਾਚ।
ਇਹ ਸਹੀ ਆਨਸਰ ਹੈ, ਕਿਸ ਕਿਸ ਤਰ੍ਹਾਂ ਦੇ ਨਾਚ ਉਹਨਾਂ ਦੀ ਵਾਰਤਕ ਰਚਨਾ ਸੀ। ਬਾਕੀ ਦੇ ਤਿੰਨ ਇਹ ਉਹਨਾਂ ਦੇ ਕਾਵਿ ਸੰਗ੍ਰਹਿ ਸੀ। ਪ੍ਰਸ਼ਨ ਨੰਬਰ 16, ਬਾਵਾ ਬਲਵੰਤ ਨੇ ਕਿਹੜੀ ਅੰਗਰੇਜ਼ੀ ਕਾਵਿ ਰੂਪ ਨੂੰ ਆਧਾਰ ਬਣਾ ਕੇ ਕਵਿਤਾ ਲਿਖੀ? ਹਾਂਜੀ, ਕਿਹੜੇ ਅੰਗਰੇਜ਼ੀ ਰੂਪ ਨੂੰ ਕਾਵਿ ਰੂਪ ਨੂੰ ਆਧਾਰ ਬਣਾ ਕੇ ਕਵਿਤਾ ਲਿਖੀ ਸੀ? A haiku, B epic, C blank verse, D sonnet. ਹਾਂਜੀ, ਸੋਨੈਟ। ਸਹੀ ਆਨਸਰ ਚੂਜ਼ ਕਰੋ ਜੀ। ਬਾਵਾ ਬਲਵੰਤ ਨੇ ਕਿਹੜੇ ਅੰਗਰੇਜ਼ੀ ਕਾਵਿ ਰੂਪ ਨੂੰ ਆਧਾਰ ਬਣਾ ਕੇ ਕਵਿਤਾ ਲਿਖੀ ਸੀ? Haiku, epic, blank verse, D sonnet. ਹਾਂਜੀ, ਸਹੀ ਆਨਸਰ ਹੈ ਜੀ ਇਹਦਾ ਸੋਨੈਟ। ਇਹ ਸੋਨੈਟ 8 + 6, 14 ਪੰਕਤੀਆਂ ਦੀ ਇੱਕ ਰਚਨਾ ਹੁੰਦੀ ਹੈ ਜੀ। ਪ੍ਰਸ਼ਨ ਨੰਬਰ 17 ਵੱਲ ਵਧਦੇ ਹਾਂ। ਬਾਵਾ ਬਲਵੰਤ ਨੇ ਪਹਿਲੀ ਵਾਰ ਪੰਜਾਬੀ ਵਿੱਚ ਕਵਿਤਾ ਕਦੋਂ ਲਿਖਣੀ ਆਰੰਭ ਕੀਤੀ? ਆਪਸ਼ਨ ਨੇ ਏ 1933, ਬੀ 1934, ਸੀ 1936, ਡੀ 1938। ਹਾਂਜੀ, ਪਹਿਲੀ ਵਾਰ ਪੰਜਾਬੀ ਵਿੱਚ ਕਦੋਂ ਕਵਿਤਾ ਲਿਖਣੀ ਆਰੰਭ ਕੀਤੀ ਸੀ? ਸਹੀ ਆਨਸਰ ਹੈ ਜੀ, ਉਰਦੂ ਵਿੱਚ ਉਹਨਾਂ ਦੀ ਪਹਿਲੀ ਕਵਿਤਾ ਰਚਨਾ ਸੀ ਸ਼ੇਰੇ ਹਿੰਦ, ਜੋ 1930 ਵਿੱਚ ਲਿਖੀ ਗਈ ਸੀ। ਤੇ ਪੰਜਾਬੀ ਵਿੱਚ ਉਹਨਾਂ ਨੇ ਕਦੋਂ ਲਿਖਣਾ ਆਰੰਭ ਕੀਤਾ ਸੀ? ਸਹੀ ਆਨਸਰ ਹੈ ਜੀ 1936 ਵਿੱਚ। ਪ੍ਰਸ਼ਨ ਨੰਬਰ 18, ਬਾਵਾ ਬਲਵੰਤ ਦੇ ਪਿਤਾ ਕੀ ਕੰਮ ਕਰਦੇ ਸਨ? ਏ ਡਾਕਟਰ ਸਨ, ਬੀ ਅਧਿਆਪਕ ਸਨ, ਸੀ ਪਟਵਾਰੀ ਸਨ, ਡੀ ਹਕੀਮ ਸਨ। ਹਾਂਜੀ, ਰਿਪੀਟ ਕਰਦੇ ਹਾਂ, ਬਾਵਾ ਬਲਵੰਤ ਦੇ ਪਿਤਾ ਕੀ ਕੰਮ ਕਰਦੇ ਸਨ? ਆਪਸ਼ਨ ਨੇ ਏ ਡਾਕਟਰ, ਬੀ ਅਧਿਆਪਕ, ਸੀ ਪਟਵਾਰੀ, ਡੀ ਹਕੀਮ। ਹਾਂਜੀ, ਸਹੀ ਆਨਸਰ ਆ ਹਕੀਮ ਸਨ ਉਹ। ਪ੍ਰਸ਼ਨ ਨੰਬਰ 19 ਵੱਲ ਵਧਦੇ ਹਾਂ ਜੀ। ਬਾਵਾ ਬਲਵੰਤ ਦਾ ਪੰਜਾਬੀ ਵਿੱਚ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਏ ਸ਼ੇਰ ਹਿੰਦ, ਬੀ ਮਹਾਨਾਥ, ਸੀ ਸੁਗੰਧ ਸ਼ਮੀਰ, ਡੀ ਬੰਦਰਗਾਹ। ਹਾਂਜੀ, ਸ਼ੇਰ ਹਿੰਦ ਉਹਨਾਂ ਦਾ ਪਹਿਲੀ ਰਚਨਾ ਸੀ ਜੋ 1930 ਵਿੱਚ ਲਿਖੀ ਗਈ ਸੀ, ਉਰਦੂ ਵਿੱਚ ਲਿਖੀ ਗਈ ਸੀ ਇਹ। ਬਾਵਾ ਬਲਵੰਤ ਦਾ ਪੰਜਾਬੀ ਵਿੱਚ ਪਹਿਲਾ ਕਾਵਿ ਸੰਗ੍ਰਹਿ ਦੱਸੋ ਕਿਹੜਾ ਰਹਿ ਗਿਆ ਬਾਕੀ ਤਿੰਨ ਆਪਸ਼ਨਾਂ ਚੋਂ? ਮਹਾਨਾਚ, ਸੁਗੰਧ ਸ਼ਮੀਰ ਜਾਂ ਬੰਦਰਗਾਹ।
ਹਾਂਜੀ, ਸਹੀ ਆਨਸਰ ਆ ਮਹਾਨਾਚ, ਜੋ 1941 ਵਿੱਚ ਰਚਿਆ ਗਿਆ ਸੀ। ਪ੍ਰਸ਼ਨ ਨੰਬਰ 20 ਵੱਲ ਵਧਦੇ ਜੀ। ਬਾਵਾ ਬਲਵੰਤ ਦੀ ਕਿਸ ਪੁਸਤਕ ਨੂੰ ਭਾਸ਼ਾ ਵਿਭਾਗ ਵੱਲੋਂ ਸਰਬੋਤਮ ਕਾਵਿ ਪੁਸਤਕ ਦਾ ਸਨਮਾਨ ਮਿਲਿਆ? ਏ ਸ਼ੇਰ ਹਿੰਦ, ਬੀ ਮਹਾਨਾਚ, ਸੀ ਸੁਗੰਧ ਸਮੀਰ, ਡੀ ਬੰਦਰਗਾਹ। ਹਾਂਜੀ, ਬਾਵਾ ਬਲਵੰਤ ਦੀ ਕਿਸ ਪੁਸਤਕ ਨੂੰ ਭਾਸ਼ਾ ਵਿਭਾਗ ਵੱਲੋਂ ਸਰਬੋਤਮ ਕਾਵਿ ਪੁਸਤਕ ਦਾ ਸਨਮਾਨ ਮਿਲਿਆ? ਹਾਂਜੀ, ਆਨਸਰ ਜ਼ਰੂਰ ਦਿਆ ਕਰੋ ਕਮੈਂਟ ਬਾਕਸ ਵਿੱਚ ਅਤੇ ਚੱਲਦੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਵੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹਾਂਜੀ, ਇਹਦਾ ਸਹੀ ਆਨਸਰ ਹੈ ਸੁਗੰਧ ਸ਼ਮੀਰ ਨੂੰ ਭਾਸ਼ਾ ਵਿਭਾਗ ਵੱਲੋਂ ਸਰਬੋਤਮ ਕਾਵਿ ਪੁਸਤਕ ਦਾ ਸਨਮਾਨ ਦਿੱਤਾ ਗਿਆ ਸੀ। ਪ੍ਰਸ਼ਨ ਨੰਬਰ 21 ਵੱਲ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ ਕਿ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਲਵੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਪ੍ਰੈਸ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਵੋ। Edu Punjab ਦੇ ਨਾਂ ਤੇ ਆਪਣਾ ਇੰਸਟਾਗ੍ਰਾਮ ਅਤੇ ਟੈਲੀਗ੍ਰਾਮ ਚੈਨਲ ਨੇ, ਉਸ ਨੂੰ ਜੁਆਇਨ ਕਰ ਲਵੋ। ਟੈਲੀਗ੍ਰਾਮ ਉੱਪਰ ਤੁਹਾਨੂੰ ਫ੍ਰੀ PDF ਅਤੇ ਕੁਇਜ਼ ਪ੍ਰੋਵਾਈਡ ਕੀਤੇ ਜਾਂਦੇ ਹਨ ਅਤੇ ਕਲਾਸਾਂ ਨਾਲ ਸੰਬੰਧਿਤ ਜਾਣਕਾਰੀ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਇਸ ਨੂੰ ਜ਼ਰੂਰ ਫੋਲੋ ਕਰ ਲਵੋ ਜੀ। ਵਧਦੇ ਆਪਾਂ ਅਗਲੇ ਕੁਐਸਚਨ ਵੱਲ। ਪ੍ਰਸ਼ਨ ਨੰਬਰ 21, ਬਾਵਾ ਬਲਵੰਤ ਨੇ ਆਪਣੇ ਜੀਵਨ ਕਾਲ ਦੌਰਾਨ ਕਿਹੜੇ ਕੰਮ ਕੀਤੇ? ਆਪਸ਼ਨ ਨੇ ਮਨੀਮੀ, ਬੀ ਲਿਫਾਫੇ ਬਣਾਉਣ ਦਾ ਕੰਮ, ਸੀ ਸੂਟ ਦੀ ਰੰਗਾਈ, ਡੀ ਖੱਦਰ ਦੀਆਂ ਟੋਪੀਆਂ ਬਣਾਉਣ ਦਾ ਕੰਮ ਤੇ ਬਾਕੀ ਸਾਰੇ। ਹਾਂਜੀ, ਸੂਟ ਨਹੀਂ ਸੂਤ। ਹਾਂਜੀ, ਆਨਸਰ ਦਿਓ ਜੀ। ਮਣੀਮੀ, ਲਿਫਾਫੇ ਬਣਾਉਣ ਦਾ ਕੰਮ, ਸੂਤ ਦੀ ਰੰਗਾਈ, ਖੱਦਰ ਦੀਆਂ ਟੋਪੀਆਂ ਬਣਾਉਣ ਦਾ ਕੰਮ ਤੇ ਉਪਰੋਕਤ ਸਾਰੇ। ਹਾਂਜੀ, ਇਹਨਾਂ ਤੋਂ ਇਲਾਵਾ ਉਹਨਾਂ ਨੇ ਗੱਤੇ ਦੇ ਡੱਬੇ ਬਣਾਉਣ ਦਾ ਵੀ ਕੰਮ ਕੀਤਾ ਸੀ। ਹਾਂਜੀ, ਸਾਰੇ ਕੰਮ ਕੀਤੇ ਸੀ ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ। ਪ੍ਰਸ਼ਨ ਨੰਬਰ 22 ਜੀ, ਬਾਬਾ ਬਲਵੰਤ ਨੂੰ ਕਿਸ ਨਾਲ ਪਿਆਰ ਸੀ? Option A Krishna, B Rama Devi, C Lakshmi, D Maya. ਹਾਂਜੀ, ਬਾਬਾ ਬਲਵੰਤ ਨੂੰ ਕਿਸ ਨਾਲ ਪਿਆਰ ਸੀ? ਕ੍ਰਿਸ਼ਨਾ, ਰਾਮਾ ਦੇਵੀ, ਲਕਸ਼ਮੀ, ਮਾਇਆ। ਹਾਂਜੀ, ਕ੍ਰਿਸ਼ਨਾ ਨਾਲ ਪਿਆਰ ਸੀ, ਜੋ ਕਿ ਇੱਕ ਸਿੰਧਣ ਮੁਟਿਆਰ ਸੀ, ਉਹਨਾਂ ਨਾਲ ਬਾਬਾ ਬਲਵੰਤ ਦਾ ਪਿਆਰ ਸੀ। ਪ੍ਰਸ਼ਨ ਨੰਬਰ 23 ਜੀ, ਬਾਬਾ ਬਲਵੰਤ ਉਰਦੂ ਦੇ ਕਿਸ ਕਵੀ ਤੋਂ ਪ੍ਰਭਾਵਿਤ ਸਨ? ਆਪਸ਼ਨ ਨੇ A Akbar Allahabadi, B Ghalib, C Muhammad Iqbal, D Hasrat Mohani.
ਹਾਂਜੀ, ਆਨਸਰ ਦਿਓ ਪ੍ਰਸ਼ਨ ਨੰਬਰ 23 ਦਾ। ਬਾਵਾ ਬਲਵੰਤ ਉਰਦੂ ਦੇ ਕਿਸ ਕਵੀ ਤੋਂ ਪ੍ਰਭਾਵਿਤ ਸਨ? ਅਕਬਰ ਇਲਾਹਾਬਾਦੀ, ਗਾਲਿਬ, ਮੁਹੰਮਦ ਇਕਬਾਲ, ਹਸਰਤ ਮੋਹਾਨੀ। ਹਾਂਜੀ, ਸਹੀ ਆਨਸਰ ਹੈ ਇਹਨਾਂ ਦਾ ਮੁਹੰਮਦ ਇਕਬਾਲ, ਜੋ ਕਿ ਉਰਦੂ ਦੇ ਕਵੀ ਸਨ, ਉਹਨਾਂ ਤੋਂ ਬਾਬਾ ਬਲਵੰਤ ਜੀ ਬਹੁਤ ਪ੍ਰਭਾਵਿਤ ਸਨ। ਪ੍ਰਸ਼ਨ ਨੰਬਰ 24, ਬਾਬਾ ਬਲਵੰਤ ਦੇ ਮਹਾਨਾਚ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਏ 1941, ਬੀ 1942, ਸੀ 1943, ਡੀ 1944। ਹਾਂਜੀ, ਸਹੀ ਆਨਸਰ ਚੂਜ਼ ਕਰੋ। ਬਾਬਾ ਬਲਵੰਤ ਦੇ ਮਹਾਨਾਚ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਹਾਂਜੀ, ਸਹੀ ਆਨਸਰ ਹੈ 1941। ਪ੍ਰਸ਼ਨ ਨੰਬਰ 25, ਅਮਰ ਗੀਤ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਆਪਸ਼ਨ ਨੇ ਏ 1941, ਬੀ 1942, ਸੀ 1943, ਡੀ 1944। ਹਾਂਜੀ, ਬਾਬਾ ਬਲਵੰਤ ਦੇ ਅਮਰ ਗੀਤ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ 1942। ਜਵਾਲਾਮੁਖੀ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਏ 1941, ਬੀ 1942, ਸੀ 1943, ਡੀ 1944। ਹਾਂਜੀ, ਜਵਾਲਾਮੁਖੀ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ 1943। ਪ੍ਰਸ਼ਨ ਨੰਬਰ 27 ਵੱਲ ਵਧਦੇ ਹਾਂ ਜੀ। ਬੰਦਰਗਾਹ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਏ 1943, ਬੀ 1945, ਸੀ 1949, ਡੀ 1951। ਹਾਂਜੀ, ਵੈਰੀ ਇੰਪੋਰਟੈਂਟ ਕੁਐਸਚਨ। ਬੰਦਰਗਾਹ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਸਹੀ ਆਨਸਰ ਹੈ 1951। ਪ੍ਰਸ਼ਨ ਨੰਬਰ 28 ਵੱਲ ਵਧਦੇ ਹਾਂ। ਸੁਗੰਧ ਸ਼ਮੀਰ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਆਪਸ਼ਨ ਨੇ ਏ 1949, ਬੀ 1951, ਸੀ 1953, ਡੀ 1959। ਹਾਂਜੀ, ਸੁਗੰਧ ਸ਼ਮੀਰ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ? ਸਹੀ ਆਨਸਰ ਹੈ 1959, ਜੋ ਕਿ ਉਹਨਾਂ ਦੀ ਆਖਰੀ ਕਾਵਿ ਸੰਗ੍ਰਹਿ ਪੁਸਤਕ ਸੀ। ਪ੍ਰਸ਼ਨ ਨੰਬਰ 29, ਬਾਬਾ ਬਲਵੰਤ ਦਾ ਨਿਬੰਧ ਸੰਗ੍ਰਹਿ ਕਿਹੜਾ ਹੈ? ਆਪਸ਼ਨ ਏ ਮਹਾਨਾਚ, ਬੀ ਬੰਦਰਗਾਹ, ਸੀ ਜਵਾਲਾਮੁਖੀ, ਡੀ ਆਪਣੇ ਰੰਗ।
ਹਾਂਜੀ, ਪ੍ਰਸ਼ਨ ਨੰਬਰ 29 ਦਾ ਜਵਾਬ ਦਿਓ। ਬਾਵਾ ਬਲਵੰਤ ਦਾ ਨਿਬੰਧ ਸੰਗ੍ਰਹਿ ਕਿਹੜਾ ਹੈ? ਮਹਾਨਾਚ, ਬੰਦਰਗਾਹ, ਜਵਾਲਾਮੁਖੀ, ਆਪਣੇ ਰੰਗ। ਹਾਂਜੀ, ਸਹੀ ਆਨਸਰ ਹੈ ਜੀ ਆਪਣਾ ਰੰਗ ਉਹਨਾਂ ਦਾ ਨਿਬੰਧ ਸੰਗ੍ਰਹਿ ਹੈ। ਪ੍ਰਸ਼ਨ ਨੰਬਰ 30, ਬਾਵਾ ਬਲਵੰਤ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਕਿਹੜਾ ਹੈ? ਏ ਕਾਵਿ ਸਾਗਰ, ਬੀ ਬੰਦਰਗਾਹ, ਸੀ ਜਵਾਲਾਮੁਖੀ, ਡੀ ਆਪਣੇ ਰੰਗ। ਰਿਪੀਟ ਕਰਦੇ ਹਾਂ, ਬਾਵਾ ਬਲਵੰਤ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਕਿਹੜਾ ਹੈ? ਕਾਵਿ ਸਾਗਰ, ਬੰਦਰਗਾਹ, ਜਵਾਲਾਮੁਖੀ ਜਾਂ ਆਪਣੇ ਰੰਗ। ਹਾਂਜੀ, ਸਹੀ ਆਨਸਰ ਹੈ ਜੀ ਕਾਵਿ ਸਾਗਰ ਉਹਨਾਂ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ। ਪ੍ਰਸ਼ਨ ਨੰਬਰ 31, ਮਹਾਨਾਚ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ? ਏ 52, ਬੀ 62, ਸੀ 75, ਡੀ 85। ਹਾਂਜੀ, ਮਹਾਨਾਚ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ? ਹਾਂਜੀ, ਕੁੱਲ 75 ਕਵਿਤਾਵਾਂ ਸ਼ਾਮਲ ਨੇ ਇਸ ਵਿੱਚ। ਇਸ ਦਾ ਮੁੱਖ ਬੰਦ ਖਾਨ ਬਹਾਦਰ ਅਬਦੁਲ ਚੁਗਤਾਈ ਨੇ ਲਿਖਿਆ ਸੀ। ਹਾਂਜੀ, ਮਹਾਨਾਚ ਵਿੱਚ ਜਿਹੜੀਆਂ ਕਵਿਤਾਵਾਂ ਸ਼ਾਮਲ ਨੇ ਇੰਪੋਰਟੈਂਟ, ਉਹਨਾਂ ਦੇ ਨਾਮ ਨੋਟ ਕਰ ਲਵੋ। ਸ਼ਿਵਨਾਚ, ਪਰਛਾਵੇਂ, ਤੇ ਜ਼ਿੰਦਗੀ ਹੀ ਜ਼ਿੰਦਗੀ, ਤੇ ਤੇਰਾ ਇੱਕ ਦਿਲ ਹੈ ਜਾਂ ਦੋ। ਵੈਰੀ ਇੰਪੋਰਟੈਂਟ ਹੈ ਜੀ, ਤੇਰਾ ਇੱਕ ਦਿਲ ਹੈ ਜਾਂ ਦੋ। ਇੱਕ ਨੋਟ ਕਰ ਲਓ, ਸੁਨਹਿਰੀ ਸ਼ਾਮ। ਹਾਂਜੀ, ਇਹ ਮਹਾਨਾਚ ਕਾਵਿ ਸੰਗ੍ਰਹਿ ਵਿੱਚ ਦਰਜ ਮੁੱਖ ਕਵਿਤਾਵਾਂ ਨੇ ਜੀ। ਸ਼ਿਵਨਾਚ, ਪਰਛਾਵੇਂ, ਜ਼ਿੰਦਗੀ ਹੀ ਜ਼ਿੰਦਗੀ, ਤੇਰਾ ਇੱਕ ਦਿਲ ਹੈ ਜਾਂ ਦੋ, ਇੱਕ ਸੁਨਹਿਰੀ ਸ਼ਾਮ।
ਹਾਂਜੀ, ਪ੍ਰਸ਼ਨ ਨੰਬਰ 32, ਜਵਾਲਾਮੁਖੀ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ? A 38, B 28, C 37, D 27। ਹਾਂਜੀ, ਜਵਾਲਾਮੁਖੀ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ? A 38, B 28, C 37, D 27। ਹਾਂਜੀ, ਸਹੀ ਆਨਸਰ ਹੈ ਇਸ 28। ਇਸ ਵਿੱਚ ਮੁੱਖ ਕਵਿਤਾਵਾਂ ਨੇ ਜੋ ਉਹ ਨੇ ਤਰੱਕੀ, ਨਾਚੀ, ਤੇਰੀ ਕੌਣ ਸੁਣੇ, ਸੁਣੇ, ਕਫਨ, ਇਹ ਉਹਨਾਂ ਦੀਆਂ ਰਚਨਾਵਾਂ ਨੇ ਜੋ ਜਵਾਲਾਮੁਖੀ ਕਾਵਿ ਸੰਗ੍ਰਹਿ ਵਿੱਚ ਸ਼ਾਮਲ ਨੇ ਜੀ। ਕੁੱਲ 28 ਕਵਿਤਾਵਾਂ ਨੇ। ਪ੍ਰਸ਼ਨ ਨੰਬਰ 33 ਵੱਲ ਵਧਦੇ ਹਾਂ। ਬਾਵਾ ਬਲਵੰਤ ਨੇ ਜ਼ਿੰਦਗੀ ਦੀ ਉੱਤਮ ਵਸਤੂ ਕਿਸ ਨੂੰ ਦੱਸਿਆ ਹੈ? ਆਪਸ਼ਨ ਨੇ ਏ ਪੈਸਾ, ਬੀ ਪਿਆਰ, ਸੀ ਪੜ੍ਹਾਈ, ਡੀ ਇਮਾਨ। ਹਾਂਜੀ, ਬਾਵਾ ਬਲਵੰਤ ਨੇ ਜ਼ਿੰਦਗੀ ਦੀ ਉੱਤਮ ਵਸਤੂ ਕਿਸ ਨੂੰ ਦੱਸਿਆ ਹੈ? ਪੈਸਾ, ਪਿਆਰ, ਪੜ੍ਹਾਈ, ਇਮਾਨ। ਹਾਂਜੀ, ਪਿਆਰ ਨੂੰ ਜ਼ਿੰਦਗੀ ਦੀ ਉੱਤਮ ਵਸਤੂ ਦੱਸਿਆ ਜੀ ਬਾਵਾ ਬਲਵੰਤ ਨੇ। ਪ੍ਰਸ਼ਨ ਨੰਬਰ 34, ਬਾਵਾ ਬਲਵੰਤ ਦੀ ਦੇਸ਼ ਭਗਤੀ ਕਵਿਤਾ ਕਿਸ ਵਿਚਾਰਧਾਰਾ ਨਾਲ ਸੰਬੰਧਿਤ ਹੈ? ਹਾਂਜੀ, ਦੇਸ਼ ਭਗਤੀ ਕਵਿਤਾ ਕਿਸ ਵਿਚਾਰਧਾਰਾ ਨਾਲ ਸੰਬੰਧਿਤ ਹੈ? ਆਪਸ਼ਨ ਨੇ ਏ ਪ੍ਰਗਤੀਵਾਦੀ, ਬੀ ਰੋਮਾਂਸਵਾਦੀ, ਸੀ ਜੁਝਾਰਵਾਦੀ, ਡੀ ਯਥਾਰਥਵਾਦੀ। ਹਾਂਜੀ, ਰਿਪੀਟ ਕਰਦੇ ਹਾਂ, ਬਾਵਾ ਬਲਵੰਤ ਦੀ ਦੇਸ਼ ਭਗਤੀ ਕਵਿਤਾ ਕਿਸ ਵਿਚਾਰਧਾਰਾ ਨਾਲ ਸੰਬੰਧਿਤ ਹੈ? ਸਹੀ ਆਨਸਰ ਹੈ ਜੀ ਪ੍ਰਗਤੀਵਾਦੀ ਵਿਚਾਰਧਾਰਾ ਨਾਲ। ਪ੍ਰਸ਼ਨ ਨੰਬਰ 35 ਜੀ, ਊਸ਼ਾ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਊਸ਼ਾ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਏ ਬੰਦਰਗਾਹ, ਬੀ ਸੁਗੰਧ ਸ਼ਮੀਰ, ਸੀ ਮਹਾਨਾਚ, ਡੀ ਜਵਾਲਾਮੁਖੀ। ਹਾਂਜੀ, ਬੰਦਰਗਾਹ ਵਿੱਚ। ਬੰਦਰਗਾਹ ਵਿੱਚ ਇਸ ਤੋਂ ਇਲਾਵਾ ਮੁਹੱਬਤ, ਜ਼ਿੰਦਗਾਨੀ ਇਹ ਪਰਾਇਆ ਧਨ ਨਹੀਂ, ਨਹੀਂ, ਇਹ ਇੱਕ ਗਜ਼ਲ ਹੈ ਜੀ। ਇਹ ਮੁਹੱਬਤ ਜ਼ਿੰਦਗਾਨੀ ਇਹ ਪਰਾਇਆ ਧਨ ਗਜ਼ਲ ਜੋ ਕਿ ਉਸ ਬੰਦਰਗਾਹ ਕਾਵਿ ਸੰਗ੍ਰਹਿ ਵਿੱਚ ਦਰਜ ਨੇ। ਪ੍ਰਸ਼ਨ ਨੰਬਰ 36, ਉਸ ਦਾ ਹਾਰ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਹਾਂਜੀ, ਉਸ ਦਾ ਹਾਰ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਆਪਸ਼ਨ ਨੇ ਏ ਬੰਦਰਗਾਹ, ਬੀ ਸੁਗੰਧ ਸ਼ਮੀਰ, ਸੀ ਮਹਾਨਾਚ, ਡੀ ਜਵਾਲਾਮੁਖੀ। ਹਾਂਜੀ, ਉਸ ਦਾ ਹਾਰ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਹਾਂਜੀ, ਸਹੀ ਆਨਸਰ ਆ ਸੁਗੰਧ ਸ਼ਮੀਰ, ਜੋ 1959 ਵਿੱਚ ਪ੍ਰਕਾਸ਼ਿਤ ਹੋਈ ਸੀ, ਵਿੱਚ ਉਸਦਾ ਹਾਰ ਕਾਵਿ ਸੰਗ੍ਰਹਿ ਉਸਦਾ ਹਾਰ ਕਵਿਤਾ ਦਰਜ ਹੈ ਜੀ। ਉਸ ਤੋਂ ਇਲਾਵਾ ਫੁੱਲ ਜੋ ਮੁਰਝਾ ਗਏ ਤੇ ਦੁਨੀਆ ਵੀ ਇਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ। ਪ੍ਰਸ਼ਨ ਨੰਬਰ 37, ਰੋਜ਼ ਉਸਦਾ ਹਾਰ ਟੁੱਟ ਜਾਇਆ ਕਰੇ, ਮੁਸਕਰਾਂਦੀ ਆ ਕੇ ਬਣਾਇਆ ਕਰੇ, ਕਾਵਿ ਤੁਕ ਕਿਸ ਦੀ ਹੈ? ਹਾਂਜੀ, ਰੋਜ਼ ਉਸਦਾ ਹਾਰ ਟੁੱਟ ਜਾਇਆ ਕਰੇ, ਮੁਸਕਰਾਂਦੀ ਆ ਕੇ ਬਣਾਇਆ ਕਰੇ, ਤੁਕ ਕਿਸ ਦੀ ਹੈ? ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਚਰਨ ਸਿੰਘ ਸ਼ਹੀਦ, ਬਾਵਾ ਬਲਵੰਤ। ਹਾਂਜੀ, ਸਹੀ ਆਨਸਰ ਹੈ ਬਾਵਾ ਬਲਵੰਤ। ਪ੍ਰਸ਼ਨ ਨੰਬਰ 38 ਵੱਲ ਵਧਦੇ ਜੀ। ਦੇਸ਼ ਸੇਵਾ ਸਿਰਫ ਪੌੜੀ ਸੀ, ਮੰਜ਼ਿਲ ਤਾਂ ਨਹੀਂ, ਇਹ ਮਨੁੱਖਤਾ ਦੀ ਕੋਈ ਆਖਰੀ ਮਹਿਫਲ ਨਹੀਂ, ਕਾਵਿ ਤੁਕ ਕਿਸ ਦੀ ਹੈ? A Mohan Singh, B Puran Singh, C Baba Balwant, D Jagtar. ਹਾਂਜੀ, ਦੇਸ਼ ਸੇਵਾ ਸਿਰਫ ਪੌੜੀ ਸੀ, ਮੰਜ਼ਿਲ ਤਾਂ ਨਹੀਂ, ਇਹ ਮਨੁੱਖਤਾ ਦੀ ਕੋਈ ਆਖਰੀ ਮਹਿਫਲ ਨਹੀਂ, ਕਾਵਿ ਤੁਕ ਕਿਸ ਦੀ ਹੈ? ਸਹੀ ਆਨਸਰ ਹੈ ਇਹ ਬਾਵਾ ਬਲਵੰਤ ਦੀ। ਪ੍ਰਸ਼ਨ ਨੰਬਰ 39, ਧਰਤੀ ਮਾਤਾ ਫਿਰ ਪਾਰੋ ਨੇ ਕਿਹਾ, ਫੁੱਲ ਜੋ ਮੁਰਝਾ ਗਏ, ਬਾਗੀ ਕਵਿਤਾਵਾਂ ਕਿਸ ਦੀਆਂ ਹਨ? ਹਾਂਜੀ, ਧਰਤੀ ਮਾਤਾ ਫਿਰ ਪਾਰੋ ਨੇ ਕਿਹਾ, ਫੁੱਲ ਜੋ ਮੁਰਝਾ ਗਏ ਤੇ ਬਾਗੀ ਕਵਿਤਾਵਾਂ ਕਿਸ ਦੀਆਂ ਹਨ? A Dalip Kaur Tiwana, B Kulwant Singh Virk, C Baba Balwant, D Pash.
ਹਾਂਜੀ, ਧਰਤੀ ਮਾਤਾ, ਫਿਰ ਪਾਰੋ ਨੇ ਕਿਹਾ, ਫੁੱਲ ਜੋ ਮੁਰਝਾ ਗਏ, ਬਾਗੀ ਕਵਿਤਾਵਾਂ ਵੈਰੀ ਇੰਪੋਰਟੈਂਟ ਕਵਿਤਾਵਾਂ ਨੇ ਜੀ, ਇਹ ਨੇ bawa balwant ਦੀਆਂ। ਪ੍ਰਸ਼ਨ ਨੰਬਰ 40 ਅਤੇ ਅੱਜ ਦਾ ਲਾਸਟ ਕੁਐਸਚਨ, bawa balwant ਦੀ ਮੌਤ ਕਦੋਂ ਹੋਈ? ਆਪਸ਼ਨ ਨੇ ਏ 24 ਜੂਨ 1972, ਬੀ 24 ਜੂਨ 1975, ਸੀ 25 ਫਰਵਰੀ 1971, ਡੀ 27 ਜਨਵਰੀ 1973। bawa balwant ਦੀ ਮੌਤ ਕਦੋਂ ਹੋਈ ਸੀ? ਸਹੀ ਆਨਸਰ ਦੱਸੋ ਜੀ। ਹਾਂਜੀ, 24 ਜੂਨ 1972 ਨੂੰ 56 ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਨਵੀਂ ਦਿੱਲੀ ਵਿਖੇ। ਉਹਨਾਂ ਦੀ ਮੌਤ ਲੂਣ ਲੱਗਣ ਨਾਲ ਹੋਈ ਸੀ। ਇਹ ਸੀ ਜੀ ਆਪਣਾ ਅੱਜ ਦਾ ਲਾਸਟ ਕੁਐਸਚਨ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਵੋ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਪ੍ਰੈਸ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਵੋ। ਇਸ ਤੋਂ ਇਲਾਵਾ edu punjab ਦੇ ਨਾਂ 'ਤੇ ਤਾਂ ਆਪਣਾ ਇੰਸਟਾਗ੍ਰਾਮ ਅਤੇ ਟੈਲੀਗ੍ਰਾਮ ਚੈਨਲ ਵੀ ਹੈ। ਟੈਲੀਗ੍ਰਾਮ ਚੈਨਲ ਉੱਪਰ ਤੁਹਾਨੂੰ ਫ੍ਰੀ PDF ਅਤੇ ਕੁਇਜ਼ ਪ੍ਰੋਵਾਈਡ ਕੀਤੇ ਹਨ, ਇਸ ਨੂੰ ਜ਼ਰੂਰ ਜੁਆਇਨ ਕਰ ਲਵੋ ਜੀ, ਅਤੇ ਕਲਾਸ ਨਾਲ ਸੰਬੰਧਿਤ ਜਾਣਕਾਰੀ ਵੀ ਦਿੱਤੀ ਜਾਂਦੀ ਹੈ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ।